ਜੋ ਬੋਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰੂ ਗਿਆਨनाथ ਮਹਾਰਾਜ ਕੀ ਜੈ ਜੋ ਅੱਜ ਵੇਰਕੇ ਪਿੰਡ ਵਿੱਚ ਸਾਡਾ ਵੀਰ ਜੋ ਸਰਜੀਤ ਸਿੰਘ ਨੂੰ ਸਰਕਲ ਪ੍ਰਧਾਨ ਦਾ ਅਹੁਦਾ ਦਿੱਕੇ ਜਾ ਰਹੇ ਆ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਵੱਲੋਂ ਜੋ ਮੇਰੇ ਨਾਲ ਪਹੁੰਚੇ ਮੇਰੇ ਸਾਥੀ ਸਾਡੀ ਸਮੁੱਚੀ ਟੀਮ ਬਾਬਾ ਸੋਨੂ ਜੀ ਮੁਖ ਸੰਚਾਲਕ ਔਰ ਬਾਬਾ ਸਰਵਨ ਸਿੰਘ ਮੱਟੂ ਜੀ ਜੋ ਪੰਜਾਬ ਚੇਅਰਮੈਨ ਹੋਰ ਵੀ ਵੱਖ-ਵੱਖ ਮੇਰੇ ਵੀਰ ਮੇਰੇ ਨਾਲ ਅੱਜ ਵੇਰਕੇ ਵਿੱਚ ਪਹੁੰਚੇ ਨੇ ਔਰ ਸਾਡੀ ਭੈਣ ਮੌਨਿਕਾ ਭੈਣ ਪਿੰਡ ਲੁੱਧੜ ਤੋਂ ਜਿਹੜੀ ਮਹਿਲਾ ਵਿੰਗ ਦੀ ਚੇਅਰਮੈਨ ਲਈ ਗਈ ਆ ਅਸੀਂ ਇਹਨਾਂ ਨੂੰ ਲੱਖ-ਲੱਖ ਵਧਾਈਆਂ ਦਿੰਦੇ ਆ ਭਗਵਾਨ ਵਾਲਮੀਕੀ ਸਮਾਜ ਦੇ ਸੇਵਾ ਕਰਨ ਦਾ ਮੌਕਾ ਦਿੱਤਾ ਜੋ ਇਹਨਾਂ ਨੂੰ ਭਗਵਾਨ ਵਾਲਮੀਕੀ ਦੇ ਚਰਨਾਂ ਦੇ ਵਿੱਚ ਔਰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਇਮਾਨਦਾਰੀ ਨਾਲ ਸੇਵਾ ਨਿਭਾਉਣਗੇ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਦੀ ਜੈ ਜਿੱਤਰਾ ਅੱਜ ਵੇਰਕੇ ਪਿੰਡ ਵਿੱਚ ਅੱਛਾ ਮੈਡੀਕਲ ਆਈ ਆ ਔਰ ਸਾਡੇ ਵੀਰ ਨੇ ਵਿਸ਼ਵਾਸ ਦਵਾਇਆ ਕਿ ਬਾਬਾ ਜੀ ਨਸ਼ਿਆਂ ਦਾ ਜਿਹੜਾ ਡਟ ਕੇ ਵਿਰੋਧ ਕਰਾਂਗੇ ਪਿੰਡ ਵੇਰਕੇ ਦੇ ਵਿੱਚ ਗਵਰਨ ਵਾਲਮੀਕੀ ਮਹਾਰਾਜ ਦੀ ਜੈ ਮੈਂ ਇਸ ਤਨਮ ਸਿੰਘ ਬਾਉ ਪਿੰਡ ਧੱਤਲ ਤੋਂ ਸੀਬੀਸੀ ਵਿੰਗ ਚੇਅਰਮੈਨ ਪੰਜਾਬ ਅਸੀਂ ਅੱਜ ਵੇਰਕੇ ਸ਼ਹਿਰ ਦੇ ਵਿੱਚ ਪਹੁੰਚੇ ਆ ਵੀਰ ਸਰਜੀਤ ਸਿੰਘ ਅਤੇ ਮੋਨਿਕਾ ਜੀ ਨੂੰ ਉਦਾਬਖਸ਼ਾ ਬਾਬੇ ਸਾਡੇ ਬਾਬਾ ਲਾਡੀ ਨਾਥ ਜੀ ਨੇ ਕਿਉਂਕਿ ਸਾਨੂੰ ਇਹਨਾਂ ਤੇ ਬਹੁਤ ਜੀ ਵਿਸ਼ਵਾਸ ਆ ਕਿ ਸਾਡੇ ਨਾਲ ਇਹ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ ਜੋ ਵੀ ਨਸ਼ਾ ਦੀ ਮਹਮ ਚੱਲ ਰਹੀ ਆ ਸਾਡੇ ਨਾਲ ਸਾਡੇ ਨਾਲ ਉਹਦੇ ਵਿੱਚ ਵੀ ਅਸਾਸ ਦੇਣਗੇ ਸਾਡੀ ਟੀਮ ਪਹਿਲਾਂ ਵੀ ਨਸ਼ਾ ਦੇ ਵਿਰੁੱਧ ਚੱਲ ਰਹੀ ਆ ਜੀ ਜੈ ਵਾਲਮੀਕੀ ਹਰ ਹਰ ਵਾਲਮੀਕੀ ਕਮੇ ਚੇਅਰਮੈਨ ਔਰ ਅੱਜ ਪਿੰਡ ਦੇ ਮੀਰੇਕੇ ਦੇ ਵਿੱਚ ਸਰਜੀਤ ਸਿੰਘ ਜੀ ਨੂੰ ਉਹਦਾ ਅਹੁਦਾ ਦੇਤੇ ਜਾ ਰਹੇ ਆ ਔਰ ਭੈਣ ਆਪਣੀ ਦੁਰਦੋਂ ਕੋ ਮੋਨਿਤਾ ਜੀ ਨੂੰ ਜੋ ਜੁਮੇਰੀ ਲਾਟੇ ਜਾ ਰਹੇ ਆ ਉਹ ਸਾਨੂੰ ਪੂਰਾ ਵਿਸ਼ਵਾਸ ਹੈਗਾ ਵੀ ਆਪਣੇ ਅਹੁਦੇ ਤੇ ਪੂਰਾ ਥੜੇ ਰਹਿੰਦੇ ਔਰ ਜੋ ਏਰੀਆ ਦੇ ਵਿੱਚ ਨਸ਼ਾ ਕੀ ਮਿਤਦਾ ਔਰ ਸਾਨੂੰ ਸਾਰਾ ਸਾਥ ਦੇਂਦੇ ਆ ਪਰ ਰਲ ਕੇ ਸਾਰਾ ਨਸ਼ਾ ਬੰਦ ਕਰਾਵਾਂ ਦੇ ਜੈ ਬਲਮਿਕੀ ਕੀ ਹਰ ਹਾਲ ਬਲਮਿਕੀ ਮੈਂ ਰੋਸ਼ੀ ਪ੍ਰਧਾਨ ਪੰਜਾਬ ਪ੍ਰਧਾਨਿਆ ਜੀ ਤੇ ਅੱਜ ਵੇਰਕੇ ਹਲਕੇ ਦੇ ਵਿੱਚ ਸਰਜੀਤ ਵੀਰ ਆਪਣਾ ਤੇ ਮੌਨਕਾ ਭੈਣ ਇਹਨਾਂ ਨੂੰ ਹੀ ਨਿਯੁਕਤੀ ਪੱਤਰ ਦੇ ਕੇ ਜਾਈਆਂ ਜੀ ਪ੍ਰਧਾਨਗੀਤਾ ਜੀ ਤੇ ਸਾਨੂੰ ਆਸ ਹੈ ਕਿ ਆਪਣਾ ਉਹਦਾ ਜਿਹੜਾ ਪੂਰੀ ਇਮਾਨਦਾਰੀ ਦੇ ਨਾਲ ਬਹਾਉਣਗੇ ਤੇ ਨਸ਼ਿਆਂ ਦੇ ਖਿਲਾਫ ਜੋ ਮਿਹਨਤ ਚੱਲੀ ਆ ਉਹਦੇ ਨਾਲ ਪੂਰਾ ਮੋੜੇ ਨਾ ਮੋੜਾ ਲਾ ਕੇ ਨਸ਼ਿਆਂ ਦੇ ਮਹੰਮਤ ਦੇ ਨਾਲ ਜਿਹੜੀ ਆ ਉਹਨੇ ਪੂਰਾ ਸਾਥ ਦੇਣਗੇ ਕਿ ਯਾਰ ਕਿ ਨਸ਼ਿਆਂ ਦੇ ਖਿਲਾਫ ਜੰਗ ਲੜਨਗੇ ਜੀ ਜੈ ਵਾਲਮੀਕੀ ਹਾਰ ਹਾਰ ਵਾਲਮੀਕੀ ਜਿਹੜਾ ਮੁਖ ਮੈਂ ਸੋਨੂ ਵੇਰਕਾ ਮੁਖਿੰਸਾਲ ਜਿਹੜਾ ਆਪਾਂ ਇੱਕ ਵੀਰ ਨੂੰ ਉਹਦਾ ਲਾ ਕੇ ਜਾ ਰਹੇ ਆ ਆਪਾਂ ਨੂੰ ਉਰੀ ਨੂੰ ਮੀਦਾ ਕਿ ਇਹ ਇਮਾਨਦਾਰੀ ਦੇ ਨਾਲ ਬਣਗੇ ਜੈ ਵਾਲਮੀਕ ਔਰ ਸਾਰਖੜ ਤੋਂ ਵਾਲਮੀਕ ਵਾਲਮੀਕ ਸ਼ਕਤੀ ਮੈਂ ਸਰਵਨ ਸਿੰਘ ਮਟੂਰ ਪਿੰਡ ਮੂਦਲ ਪੰਜਾਬ ਦਾ ਚੇਅਰਮੈਨ ਸਾਡੇ ਬਾਬਾ ਜੀ ਲਾਡੀਨਾਥ ਜੀ ਸਾਡੇ ਪੰਡਤ ਜੀ ਸਾਰੇ ਸਾਡੀ ਟੀਮ ਤੇ ਜੋ ਅੱਜ ਮੋਨਕਾ ਨੂੰ ਤੇ ਸਜੀਤ ਸਿੰਘ ਵੀਰਕਾ ਨੂੰ ਅਹੁਦਾ ਦੇ ਕੇ ਚੱਲੇ ਆ ਸਾਨੂੰ ਬੜੀ ਉਮੀਦ ਹੈ ਜੀ ਆਪਣਾ ਆਪਣੇ ਅਹੁਦੇ ਨੂੰ ਇਮਾਨਦਾਰੀ ਨਾਲ ਉਹਨਾਂ ਬਹੁਣਗੇ ਜੀ ਵਾਲਮੀਕ ਚਿੱਤੀ ਨਕੀ ਮੈਂ ਪ੍ਰੈਜੈਂਟੇਸ਼ਨ ਕਮੇਟੀ ਚੇਅਰਮੈਨ ਪੰਜਾਬ ਜੋ ਸਰਜੀਤ ਸਿੰਘ ਨੇ ਜ਼ਿੰਮੇਵਾਰੀ ਦਿੱਤੀ ਆ ਉਤਲੋ ਅਨੁਸ਼ਵਾਘਾ ਹੈ ਵੀ ਦਿਲੋਂ ਬਹੁਣਗੇ ਜੀ ਜੈ ਵਾਲਮੀਕੀ ਹਰ ਹਰ ਵਾਰ ਨੀ ਤੇ ਜੋ ਬੜੇ ਸੋਨਰ ਪਾਇ ਪਗਵਾੜ ਵਾਲਮੀਕ ਮਹਾਰਾਜ ਕੀ ਜੈ ਸਤਗੁਰ ਗਿਆਨ ਆਤਮ ਮਹਾਰਾਜ ਕੀ ਜੈ ਸਾਧ ਸੰਭ ਦੀ ਜੈ ਇਸ ਭੈਣ ਨੂੰ ਤੇ ਜਿਹੜੇ ਵੀਰ ਨੂੰ ਅਸੀਂ ਅਹੁਦਾ ਦੇ ਕੇ ਵੀਰ ਕੇ ਪਿੰਡ ਵਿੱਚ ਜਾ ਰਹੀ ਅਸੀਂ ਉਮੀਦ ਕਰਦੇ ਆ ਕਿ ਇਹ ਆਪਣੇ ਦਿਲੋਂ ਤੇ ਇਮਾਨਦਾਰੀ ਨਾਲ ਨਿਭਾਉਣਗੇ ਜੈ ਭਾਲ